ਸਾਨੂੰ ਇੱਕ ਇੱਕ ਗੁਰਸਿੱਖ ਦੇ ਚਰਨਾਂ ਦੀ, ਵੋਟ ਦੀ ਲੋੜ ਹੈ। ਤੁਹਾਡੇ ਚਰਨਾਂ ਵਿੱਚ ਅਰਦਾਸ ਬੇਨਤੀ ਆ ਤੇ ਸਾਡੀ ਅਰਦਾਸ ਕਬੂਲ ਕਰਿਓ। ਗੁਲਾਮ ਕਿੰਨਾ ਕੁ ਚਿਰ ਰਹਿਣਾ? ਬਹੁਤ ਹੋ ਗਿਆ, ਬਹੁਤ ਹੋ ਗਿਆ। ਇਹ ਤੋਂ ਪਰੇ ਤਾਂ ਕੁਛ ਨਹੀਂ ਹੋਣਾ, ਮੱਕਿਓਂ ਪਰੇ ਉਜਾੜ। ਖਾਲਸਾ ਜੀ, ਤਿਆਰ ਬਰ ਤਿਆਰ ਹੋਵੋ। ਆਪਣੇ ਬੱਚਿਆਂ ਨੂੰ, ਆਪਣੇ ਆਂਢੀਆਂ ਗਵਾਂਢੀਆਂ, ਰਿਸ਼ਤੇਦਾਰਾਂ ਨੂੰ ਦੱਸੋ ਭਾਈ, ਕੋਈ ਤਲਵਾਰ ਨਹੀਂ ਉਠਾਉਣੀ, ਕੁਛ ਨਹੀਂ ਕਰਨਾ, ਇੱਕ ਵੋਟ ਪਾਉਣੀ ਆ। Modi ਤੇ RSS ਭਾਜਪਾ ਨੂੰ ਪਤਾ ਲੱਗ ਗਿਆ ਵੀ ਇਹ ਰੈਫਰੈਂਡਮ ਵਾਲੇ ਸਿੱਧੇ ਰਾਹ ਪੈ ਗਏ, ਕਿ ਸਾਡੇ ਵੀਰ ਮੇਰੇ ਵਰਗੇ ਭੁੱਲੜ, ਉਹ ਕਹਿਣਗੇ ਇਹਨਾਂ ਕੀ ਹੋ ਜਾਣਾ। ਸਿਰਫ ਲੰਡਨ ਦੇ ਵਿੱਚ 35,000 ਪਹਿਲਾਂ ਵੋਟ ਪੋਲਿੰਗ ਹੋਈ, ਉਹਦਾ ਤੁਸੀਂ ਅਸਰ ਦੇਖ ਸਕਦੇ ਆ। ਉਹਨਾਂ ਦੇ ਅਜੀਤ ਡੋਵਾਲ ਵਰਗਿਆਂ ਦੇ ਬਿਆਨ ਦੇਖ ਸਕਦੇ ਆ, ਜਿਹੜੇ ਉਹਨਾਂ ਦੇ ਨੀਤੀ ਘਾੜੇ ਹਨ। ਉਹਨਾਂ ਦੇ ਮੀਡੀਆਕਾਰਾਂ ਦੇ ਤੁਸੀਂ ਦੇਖ ਸਕਦੇ ਆ, ਜਿਹੜੇ ਉਹਨਾਂ ਦਾ ਮੀਡੀਆ ਚਲਾਉਂਦੇ, ਮੀਡੀਆ IT cell ਚਲਾਉਂਦੇ। ਪਰ ਸਾਡੇ ਸਿੱਖਾਂ ਨੂੰ ਅਜੇ ਵੀ ਨਹੀਂ ਸਮਝ ਆਈ। ਉਹ ਕਹਿੰਦੇ ਇਹ ਜਿਹੜੇ ਰੈਫਰੈਂਡਮ ਵਾਲੇ ਸਿੱਧੇ ਰਾਹ ਪੈ ਗਏ, ਇਹਨਾਂ ਨੇ ਆਪਣਾ ਰਾਜ ਭਾਗ Khalistan ਸਥਾਪਿਤ ਕਰ ਲੈਣਾ ਆਉਣ ਵਾਲੇ ਦਿਨਾਂ 'ਚ।
ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ ਤੇ ਤੁਸੀਂ ਵੇਖਦੇ ਪਏ Facts With JC। ਤੁਹਾਨੂੰ ਬੇਨਤੀ ਹੁੰਦੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਲਾਈਕ ਤੇ ਸ਼ੇਅਰ ਕਰਨ ਦੀ। ਅੱਜ ਦਾ ਦਿਨ ਜਿਹੜਾ ਇਹ ਬਹੁਤ ਵੱਡਾ ਦਿਨ ਹੈ, ਬਹੁਤ ਇੰਪੋਰਟੈਂਟ ਜਿਹੜੀਆਂ ਇਵੈਂਟਸ ਨੇ Sikhs for Justice ਵੱਲੋਂ, ਉਹ ਅੱਜ ਦੇ ਦਿਨ ਜਿਹੜੇ ਉਹ ਹੋਣੇ ਨੇ, ਮਿੱਥੇ ਗਏ ਨੇ ਤੇ ਤੁਹਾਡੇ ਸਾਹਮਣੇ ਰੱਖ ਦਈਏ। ਤੁਸੀਂ ਅੱਜ ਬੜੇ ਦਿਨ ਕੀ ਬੜਾ ਇਤਿਹਾਸਕ ਦਿਨ ਵੀ ਹੋ ਸਕਦਾ ਨੇ ਅੱਜ, ਕਿਉਂਕਿ ਅੱਜ ਇੱਕ ਤੇ Gurpatwant Singh Panun ਹੋਰਾਂ ਦਾ ਜਿਹੜਾ ਆਪਣਾ ਮਰਡਰ ਫਾਰ ਹਾਇਰ ਪਲਾਟ ਹੈ, ਉਹਦਾ ਜਿਹੜਾ ਪ੍ਰੀ ਟ੍ਰਾਇਲ ਕਾਨਫਰੰਸ ਹੋਣੀ ਹੈ ਨਿਊਯਾਰਕ ਦੀ ਅਦਾਲਤ ਵਿੱਚ ਤੇ ਉਹਦੇ 'ਚ ਇਹਦੇ ਟ੍ਰਾਇਲ ਦੀ ਡੇਟ ਨਿਕਲਣੀ ਹੈ, ਉਹ ਵੀ ਤੁਹਾਡੇ ਸਾਹਮਣੇ ਤਫਸੀਲ ਉਹਦੀ ਰੱਖਦੇ ਹਾਂ। ਉਸ ਤੋਂ ਪਹਿਲੇ ਭਾਈ Hardeep Singh Nijjar ਦੀ ਸ਼ਹਾਦਤ ਨੂੰ ਅੱਜ ਜਿਹੜੇ 870 ਦਿਨ ਹੋ ਗਏ ਨੇ, 870 ਦਿਨ ਹੋ ਗਏ ਨੇ ਤੇ ਇਹ ਜਿਹੜਾ ਸਟਿਲ ਜਸਟਿਸ ਜਿਹੜਾ ਉਹ ਜਿਹੜਾ ਸਰਵ ਨਹੀਂ ਕੀਤਾ ਗਿਆ, ਪ੍ਰੋਕਸੀਆਂ ਦੇ ਉੱਤੇ ਰੋਕ ਨਹੀਂ ਲਾਈ ਗਈ ਤੇ Canada ਜਿਹੜਾ ਉਹ ਹਿੰਦੁਸਤਾਨ ਦੇ ਨਾਲ ਦੁਬਾਰਾ ਸੰਬੰਧ ਬਣਾਉਣ ਵਾਸਤੇ ਟੁਰ ਪਿਆ। ਉਹ ਆਪਣੇ ਜਿਹੜੇ ਇੱਥੇ ਟ੍ਰੇਡ ਦੇ ਮਿਨਿਸਟਰ ਨੇ ਉਹ ਘੱਲ ਰਿਹਾ, ਆਪਣੀ ਜਿਹੜੀ ਫੋਰਨ ਮਿਨਿਸਟਰ ਹੈ ਅਨੀਤਾ ਆਨੰਦ, ਉਹਦੀ ਤੁਹਾਨੂੰ ਪਤਾ ਉਹਦਾ ਦੌਰਾ ਹੋ ਗਿਆ। ਇਸ ਹਵਾਲੇ ਦੇ ਨਾਲ ਵੀ ਇੱਕ ਖਬਰ ਹੈ ਜਿਹੜਾ ਕਿ ਸਰਦਾਰ Gurpatwant Singh Panun ਹੋਰਾਂ ਨੇ ਇੱਕ ਚੇਤਾਵਨੀ ਵੀ ਦਿੱਤੀ ਹੈ ਤੇ ਇੱਕ ਅਪੀਲ ਵੀ ਕੀਤੀ ਹੈ ਕਿ ਕਿਹੜੇ ਕਿਹੜੇ ਲੋਕਾਂ ਨੂੰ ਅਗਲੀ ਵਾਰੀ ਤੁਸੀਂ ਵੋਟ ਦੇਣਾ, ਤੁਸੀਂ ਆਪਣੇ ਐਮਪੀਜ਼ ਕਿਹਨੂੰ ਬਣਾਉਣਾ ਹੈ ਤੇ ਕਿਹੜਾ ਜਿਹੜਾ ਡਿਜ਼ਰਵ ਕਰਦਾ ਹੈ ਔਰ ਕਿਹੜਾ ਜਿਹੜਾ ਉਹ ਡਿਜ਼ਰਵ ਨਹੀਂ ਕਰਦਾ। ਇੱਥੇ ਵੀ ਤੁਹਾਨੂੰ ਗੱਲ ਦੱਸਾਂਗੇ। ਇਹ ਭਾਈ ਅੱਜ ਹੁਣ ਦੋ ਅੱਜ ਜਿਹੜੀਆਂ ਵੱਡੇ ਇਵੈਂਟ ਜਿਹੜੇ ਹੋਣੇ ਨੇ, ਇੱਕ Vancouver ਦੇ ਵਿੱਚ ਹੋਣਾ, ਇੱਕ Ottawa ਦੇ ਵਿੱਚ ਹੋਣਾ। ਆਪਾਂ ਵੱਖੋ ਵੱਖ ਪੂਰੀ ਦੀ ਤਫਸੀਲ ਤੁਹਾਨੂੰ ਦੱਸ ਦਿੰਦੇ ਹਾਂ। ਟਾਈਮ ਪਹਿਲੇ ਚਲੇ ਜਾਂਦੇ ਆ Vancouver ਦੇ ਵਿੱਚ। ਇਹ ਭਾਈ ਟੀਮ ਜਿਹੜੀ ਹੈ ਨਿੱਜਰ ਦੀ ਟੀਮ ਹੈ, ਉਹ ਤੁਹਾਨੂੰ ਪਤਾ ਹਰ ਮਹੀਨੇਵਾਰ, ਯਾਨੀ ਕਿ ਹਰ ਮਹੀਨੇ ਦੀ 18 ਤਰੀਕ ਨੂੰ ਜਦੋਂ ਕਿ ਭਾਈ ਨਿੱਜਰ ਨੂੰ ਸ਼ਹੀਦ ਕੀਤਾ ਗਿਆ ਸਰੀ ਦੇ ਵਿੱਚ ਗੁਰਦੁਆਰੇ ਦੇ ਸਾਹਮਣੇ, ਉਹ ਇਸ ਜਿਹੜਾ ਇਹ ਹਿੰਦੁਸਤਾਨ ਦਾ ਜਿਹੜਾ ਅੱਤਵਾਦ ਖਾਨਾ ਹੈ, ਜਿਹਨੂੰ ਇਹ ਕੌਂਸਲ ਖਾਨੇ ਕਹਿੰਦੇ ਨੇ, ਉਹਦਾ ਘਿਰਾਓ ਕਰਦੀ, ਉੱਥੇ ਪਿਕਟ ਲਾਉਂਦੀ ਤੇ ਉੱਥੇ ਜਿਹੜਾ ਉਹ ਪ੍ਰੋਟੈਸਟ ਕਰਦੀ ਹਰ ਮਹੀਨੇ। ਉਹਦੇ 'ਚ ਸਿੰਘ ਜਿਹੜੇ ਜਾਂਦੇ ਨੇ, ਉਹ ਜਾ ਕੇ ਉੱਥੇ ਆਪਣਾ ਇਹਤਜਾਜ ਰਿਕਾਰਡ ਕਰਵਾਉਂਦੇ ਨੇ ਤੇ ਦੁਨੀਆ ਨੂੰ ਦੱਸਦੇ ਨੇ ਕਿ ਇਹ ਜਿਹੜਾ ਟੈਰਰ ਹਾਊਸ ਹੈ, ਇਹਨਾਂ ਦੀ ਰਣਨੀਤੀ ਜਿਹੜੀ ਬਣਾਈ ਤੇ ਉਹਦੇ 'ਚ ਭਾਈ Hardeep Singh Nijjar ਜਿਹੜੇ ਨੇ, ਉਹਨਾਂ ਦੀ ਸ਼ਹਾਦਤ ਹੋਈ। ਇਹ ਹਰ ਮਹੀਨੇ ਦੱਸਦੇ ਨੇ। ਦਿਨੇਸ਼ ਪਟਨਾਇਕ ਤੋਂ ਔਰ ਬਾਕੀ ਜਿਹੜੀ ਐਂਡ ਕਬੀਲਾ ਔਰ ਜਿਹੜਾ ਉੱਥੇ ਚੀਨੀ ਜਿਹਾ ਬੰਦਾ ਇਹਨਾਂ ਨੇ ਰੱਖਿਆ ਹਾਈ ਕਮਿਸ਼ਨਰ, ਸਿੱਕਮ ਸੁੱਕਮ ਤੋਂ ਲਿਆ ਕੇ ਕਿਤੇ ਪਾਸੇ, ਉਹਦਾ ਆਪਣਾ ਜਿਹੜਾ ਉੱਥੇ ਵਿਵਾਦ ਕਰਦੇ ਨੇ, ਵਿਰੋਧ ਕਰਦੇ ਨੇ ਉਸ ਮਾਮਲੇ ਦਾ। ਉਹ ਤੁਹਾਡੇ ਸਾਹਮਣੇ ਜਿਹੜੀਆਂ ਚੀਜ਼ਾਂ ਉਹ ਰੱਖੀਆਂ ਜਾਂਦੀਆਂ ਹਮੇਸ਼ਾ ਹੀ। ਤੇ ਉਹ ਜਿਹੜੀ ਅੱਜ ਆਪਣਾ ਉੱਥੇ ਹੋਣੀ ਹੈ ਜਨਾਬ, ਆਪਣਾ 12 ਵਜੇ ਤੋਂ ਲੈ ਕੇ 2 ਵਜੇ ਤੱਕ ਉੱਥੇ Vancouver ਦੇ ਵਿੱਚ ਘਿਰਾਓ ਹੋਣਾ। BC time ਤੁਸੀਂ ਨੋਟ ਕਰ ਲਓ, 12 ਵਜੇ ਸਿੰਘਾਂ ਜਾਣਾ ਤੇ 2 ਵਜੇ, ਯਾਨੀ 2 ਘੰਟੇ ਦੀ ਉੱਥੇ ਜਿਹੜੀ ਆਪਣਾ ਕੋਈ ਘਿਰਾਓ ਹੋਣਾ, ਸਾਹਮਣੇ ਜਿਹੜਾ ਉਹਦੇ ਪ੍ਰੋਟੈਸਟ ਹੋਣਾ ਤੇ ਉੱਥੇ ਨਾਲ ਜਿਹੜਾ ਇਹ ਪ੍ਰੋਟੈਸਟ ਜਿਹੜਾ ਹੁਣ ਚੂੰਕਿ ਪ੍ਰਚਾਰ ਦਾ ਵੀ ਹਿੱਸਾ ਕਿ 23 ਨਵੰਬਰ ਨੂੰ Ottawa ਦੇ ਵਿੱਚ VOTING ਹੋਣੀ ਹੈ। 23 ਨਵੰਬਰ ਨੂੰ ਕਿੰਨੇ ਦਿਨ ਰਹਿ ਗਏ ਅੱਜ? 18 ਤਰੀਕ ਹੋ ਗਈ, 18, 4, 22, 4 ਦਿਨ ਵਿੱਚ ਰਹਿ ਗਏ ਤੇ ਅਗਲਾ ਜਿਹੜਾ ਪੰਜਵਾਂ ਦਿਨ ਹੈ ਉਹ ਪੋਲਿੰਗ ਦਾ ਹੋਣਾ। ਤੇ VOTING ਵਾਸਤੇ ਤੁਹਾਨੂੰ ਪਤਾ ਕਿ ਜਿਹੜੀ ਉੱਥੇ ਬਿਲਿੰਗ ਸਟੇਟ ਹੈ, ਬਿਲਿੰਗ ਸਟੇਟ ਬਿਲਡਿੰਗ ਜਿਹੜੀ ਉਹ ਐਲੋਕੇਟ ਹੋ ਗਈ ਹੈ। ਉਹਦੇ ਤੇ ਤੁਹਾਨੂੰ ਅਸੀਂ ਪੂਰੀ ਤਫਸੀਲ ਦੱਸ ਚੁੱਕੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਸੰਗਤਾਂ ਨੇ, Sikhs for Justice ਨੇ ਉਹਦਾ ਜਿਹੜਾ ਆਪਣਾ ਉਹਦੀ ਸ਼ੁਕਰੀਆ ਵੀ ਅਦਾ ਕੀਤਾ, ਉਹਦਾ ਧੰਨਵਾਦ ਕੀਤਾ Canadian ਸਰਕਾਰ ਦਾ, ਮਾਰਕ ਕਾਰਨੀ ਦਾ ਖਾਸ ਤੌਰ ਦੇ ਉੱਤੇ। ਪੰਨੂ ਸਾਹਿਬ ਉਹਨਾਂ ਨੇ ਉਹਨਾਂ ਦਾ ਨਾਂ ਲੈ ਕੇ ਚੰਗਾ ਕੰਮ ਕੀਤਾ, ਉਹਨਾਂ ਨੇ ਇਸ ਨੂੰ ਜਿਹੜਾ ਆਪਣਾ ਅਪਰੂਵਲ ਦਿੱਤੀ ਹੈ। ਤੇ ਦਿਨ ਐਤਵਾਰ ਦਾ 23 ਨਵੰਬਰ Ottawa ਦੇ ਵਿੱਚ ਬਿਲਿੰਗ ਸਟੇਟ, ਇਤਿਹਾਸਕ ਬਿਲਡਿੰਗ ਹੈ ਕਿ ਬਿਲਿੰਗ ਸਟੇਟ ਬਿਲਡਿੰਗ ਦੇ ਵਿੱਚ ਤੁਸੀਂ ਜਨਾਬ ਇੱਥੇ ਪਾਰਲੀਮੈਂਟ ਜਿਹੜਾ ਆਪਣਾ ਹੈ ਉਹਦਾ ਵੋਟਾਂ ਦਾ ਉਹਦਾ ਉੱਥੇ ਪੋਲਿੰਗ ਸਟੇਸ਼ਨ ਬਣਨਾ। Sikh ਸੰਗਤਾਂ ਨੂੰ ਬੇਨਤੀ ਹੁੰਦੀ, ਅਪੀਲ ਹੁੰਦੀ ਕਿ ਜਾ ਕੇ ਆਪਣਾ ਜਿਹੜਾ ਉਹ ਪੁਰਅਮਨ ਜਿਹੜਾ ਸੰਘਰਸ਼ ਸ਼ੁਰੂ ਕੀਤਾ ਹੋਇਆ Sikhs for Justice ਨੇ, ਸਰਦਾਰ Gurpatwant Singh Panun ਹੋਰਾਂ ਨੇ, ਉਹਦੇ ਹੀ ਤੁਸੀਂ ਆਪਣਾ ਹਿੱਸਾ ਪਾਓ, ਆਪਣਾ ਉਹਦੇ 'ਚ ਹਿੱਸਾ ਲਵੋ, ਲੋਕਾਂ ਨੂੰ ਦੱਸੋ, ਦੁਨੀਆ ਨੂੰ ਦੱਸੋ ਕਿ ਤੁਸੀਂ ਕੀ ਚਾਹੁੰਦੇ ਹੋ, ਦੁਨੀਆ ਨੂੰ ਦੱਸੋ ਕਿ ਤੁਸੀਂ ਜਿਹੜਾ ਆਪਣਾ ਇਸੇ ਤਰ੍ਹਾਂ ਸਟੇਟਸ ਕੋ ਤੇ ਰਹਿਣਾ ਚਾਹੁੰਦੇ ਹੋ ਜਾਂ ਫਿਰ ਇਹ ਵੀ ਕਿ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਇੱਕ ਅਲੱਗ ਜਿਹੜਾ ਦੇਸ਼ ਹੈ ਉਹ ਮਿਲੇ, Khalistan ਜਿਹੜਾ ਆਪਣਾ ਬਣੇ। ਇਹ 23 ਨਵੰਬਰ ਦਾ 23 ਨਵੰਬਰ ਦੇ ਬਾਕੀ ਚੀਜ਼ਾਂ ਨੂੰ ਲੈ ਕੇ ਬਹੁਤ ਸਾਰਾ ਜਿਹੜਾ ਆਪਣਾ ਪ੍ਰਚਾਰ ਹੋ ਰਿਹਾ। ਅੱਜ ਉਹਦੀ ਪਿਛਲੇ ਹਫਤੇ ਤੁਹਾਨੂੰ ਪਤਾ, ਪਿਛਲੇ ਪੂਰਾ ਹਫਤੇ ਸੈਟਰਡੇ ਸੰਡੇ ਬੜੇ ਬੜੇ ਵੱਡੇ ਪੱਧਰ ਦੇ ਉੱਤੇ ਕਾਰ ਰੈਲੀਆਂ ਹੋਈਆਂ। ਉਹਦੇ ਵਿੱਚ ਆਪਣਾ ਇਹਨਾਂ ਨੇ ਜਿਹੜਾ ਸੀ ਘਿਰਾਓ ਕੀਤਾ ਗਿਆ ਉਹਦੇ ਦਿਨੇਸ਼ ਪਟਨਾਇਕ ਦੇ ਘਰ ਦਾ। ਤੁਹਾਡੇ ਸਾਰਿਆਂ ਦੇ ਸਾਹਮਣੇ Sikh ਸੰਗਤਾਂ ਜਿਹੜੀਆਂ ਨੇ ਸਾਰੀਆਂ ਹਜ਼ਾਰਾਂ ਦੀ ਤਾਦਾਦ ਵਿੱਚ, ਥਾਊਜ਼ੈਂਡ ਦੀ ਤਾਦਾਦ ਵਿੱਚ ਉੱਥੇ ਜਿਹੜੀਆਂ ਸੀ ਉਹ ਰੈਲੀਆਂ ਨਿਕਲੀਆਂ, ਕਾਰ ਰੈਲੀਆਂ ਨਿਕਲੀਆਂ, ਸਿੰਘਾਂ ਨੇ ਝੰਡੇ ਝੁੰਡੇ ਲਾ ਕੇ ਆਪਣੇ ਉਹ ਸਾਰੇ ਉੱਥੇ ਜਨਾਬ ਗਏ, ਝੰਡੇ ਝੂਲੇ Khalistan ਦੇ ਉੱਥੇ ਹੋਈਆਂ। ਅੱਜ ਜਿਹੜਾ ਆਪਣਾ ਉਹ ਵਾਕ ਹੋ ਰਹੀ ਹੈ, ਫਰੀਡਮ ਵਾਕ ਹੋ ਰਹੀ ਹੈ, ਇਹ ਹਿੰਦੁਸਤਾਨ ਦੇ ਹਾਈ ਕਮਿਸ਼ਨਰ ਜਿੱਥੇ ਕਿ ਪਟਨਾਇਕ ਬਹਿੰਦਾ ਹੈ Ottawa ਦੇ ਵਿੱਚ, ਉੱਥੋਂ ਵਾਕ ਸ਼ੁਰੂ ਹੋਏਗੀ ਦਿਨ ਦੇ 12 ਵਜੇ। ਇਹ ਟੋਰਾਂਟੋ ਦਾ, ਯਾਨੀ ਕਿ Ottawa ਦਾ ਟੋਰਾਂਟੋ ਦਾ ਟਾਈਮ ਹੈਗਾ। ਦਿਨ 12 ਵਜੇ ਇਹ ਇੱਥੇ ਵਾਕ ਸ਼ੁਰੂ ਹੋਏਗੀ। ਇਹ ਵਾਕ ਫਰੀਡਮ ਵਾਕ ਹੋਏਗੀ ਜਿਹੜੀ ਚਲਦੀ ਚਲਦੀ ਜਨਾਬ ਇਹ ਪਾਰਲੀਮੈਂਟ ਹਿੱਲ ਤੱਕ ਜਾਏਗੀ। ਇਹ ਵੀ ਬਹੁਤ ਵੱਡਾ ਇਵੈਂਟ ਹੈ ਅੱਜ ਦਾ। ਇਹਦੇ ਵਿੱਚ ਵੀ ਤੁਸੀਂ ਸਾਰੇ ਇਹ ਜਿਹੜਾ BC ਵਾਲਾ ਜਿਹੜਾ ਆਪਣਾ ਪ੍ਰੋਟੈਸਟ ਹੋ ਰਿਹਾ, ਉੱਥੇ ਜਿਹੜਾ ਹੋਣਾ 12 ਤੋਂ 2 ਤੱਕ ਹਿੰਦੁਸਤਾਨ ਦੇ ਅੱਤਵਾਦ ਖਾਨੇ ਦੇ ਸਾਹਮਣੇ, ਉਹਦੀ ਵਿਵਸਥਾ ਤੇ ਜਿਹੜੀ ਉਹਦੇ 'ਚ ਇੱਕ ਤੁਹਾਨੂੰ ਮੈਂ ਹੋਰ ਖਬਰ ਦੇ ਦਿਆਂ। ਉਹ 'ਚ ਭਾਈ ਮਨਜਿੰਦਰ ਸਿੰਘ ਤੇ ਭਾਈ ਨਰਿੰਦਰ ਸਿੰਘ ਤੇ ਉਹ ਜਿਹੜੇ ਇਹਨਾਂ ਦੇ ਸ਼ਹੀਦ ਟੀਮ ਦੀ ਨਿੱਜਰ ਦੀ ਜਿਹੜੀ ਟੀਮ ਹੈ ਸ਼ਹੀਦ ਦੀ, ਉਹ ਉਹਦੀ ਵਿਵਸਥਾ ਕਰਦੇ ਨੇ, ਉਹ ਇਹਦੀ ਮੇਜ਼ਬਾਨੀ ਕਰਦੇ ਨੇ, ਉਹ ਉੱਥੇ ਹੋਣਗੇ। ਤੇ ਅੱਜ ਉਹਦੇ ਵਿੱਚ ਇੱਕ ਹੋਰ ਖਬਰ ਵੀ ਹੈ। ਇੱਕ ਭਾਈ ਸ਼ਹੀਦ ਨਿੱਜਰ ਦੇ ਆਪਣਾ ਨਾਂ ਦੇ ਉੱਤੇ ਜਿਹੜਾ ਇੱਕ ਫਾਊਂਡੇਸ਼ਨ ਬਣਾਈ ਜਾ ਰਹੀ ਹੈ, ਉਹਦੀ ਤਫਸੀਲ ਵੀ ਤੁਹਾਡੇ ਸਾਹਮਣੇ ਰੱਖਾਂਗੇ ਅਸੀਂ ਜਦੋਂ ਇਸ ਇਵੈਂਟ ਨੂੰ ਲਾਈਵ ਕਵਰ ਕਰਾਂਗੇ। ਤੇ ਉਹ ਅੱਜ ਫਾਊਂਡੇਸ਼ਨ ਸ਼ੁਰੂ ਕੀਤੀ ਜਾ ਰਹੀ, ਸਾਂਝ ਸ਼ੁਰੂ ਕੀਤੀ ਜਾ ਰਹੀ, ਉਹ ਕੀ ਹੋਏਗੀ, ਉਹਦਾ ਮੈਕੈਨਿਜ਼ਮ ਕੀ ਹੋਏਗਾ, ਇਹ ਉੱਥੇ ਦੇ ਭਾਈ ਮਨਜਿੰਦਰ ਦੇ ਕੋਲੋਂ, ਭਾਈ ਨਰਿੰਦਰ ਦੇ ਕੋਲੋਂ ਅਸੀਂ ਸਮਝਾਂਗੇ ਅੱਜ ਤੇ ਤੁਹਾਡੇ ਸਾਹਮਣੇ ਰੱਖਾਂਗੇ। ਤੁਸੀਂ ਆਪਣਾ ਕਿਸ ਤਰ੍ਹਾਂ ਯੋਗਦਾਨ ਪਾ ਸਕਦੇ ਹੋ ਇਸ ਫਾਊਂਡੇਸ਼ਨ ਦੇ ਵਿੱਚ, ਉਹ ਤੁਸੀਂ ਤੁਹਾਡੇ ਸਾਹਮਣੇ ਪੂਰੀ ਤਫਸੀਲ ਰੱਖਾਂਗੇ। ਇਹ ਅੱਜ ਜਿਹੜਾ ਇਹ ਕੰਮ ਸ਼ੁਰੂ ਹੋਣਾ, ਇਹ ਵੀ ਇੱਕ ਤੁਹਾਡੇ ਵਾਸਤੇ ਖਬਰ ਹੈਗੀ, ਇਹ ਤੇ ਵੀ ਧਿਆਨ ਕਰਨਾ। ਤੇ ਜਿਹੜਾ Ottawa ਦੇ ਵਿੱਚ ਜਿਹੜੀ ਇਹ ਹੁਣ ਅੱਜ ਪਾਰਲੀਮੈਂਟ ਹਿੱਲ ਤੇ ਵਾਕ ਹੋਣੀ, ਇਹ high commissioner, India high commissioner ਤੋਂ ਲੈ ਕੇ Ottawa ਦੇ ਤੇ ਪਾਰਲੀਮੈਂਟ ਹਿੱਲ ਦੇ ਤੱਕ ਜਿਹੜੀ ਵਾਕ ਹੋਣੀ, ਫਰੀਡਮ ਵਾਕ, ਇਹਦੇ ਜਿਹੜੇ ਮੇਜ਼ਬਾਨ ਨੇ ਭਾਈ ਇੰਦਰਜੀਤ ਗੋਸਲ, ਤੁਹਾਨੂੰ ਪਤਾ Khalistan Referendum ਦੇ ਕੋਆਰਡੀਨੇਟਰ ਨੇ, ਉਹ ਪ੍ਰਚਾਰ ਕਰ ਰਹੇ ਨੇ ਤੇ ਆਪਣਾ Sikh ਸੰਗਤਾਂ ਦੇ ਨਾਲ ਆਪਣਾ ਸਾਰੇ ਸੰਪਰਕ ਕਰਕੇ ਸਾਰੇ ਇਹਦਾ ਜਿਹੜਾ ਵਿਵਸਥਾ ਉਹ ਦੇਖਦੇ ਨੇ ਪਏ, ਸਾਰਾ ਜਿਹੜਾ ਇੰਤਜ਼ਾਮਾਤ ਸਾਰੀ ਚੀਜ਼ਾਂ ਉਹ ਦੇਖਦੇ ਪਏ ਨੇ। ਇੰਦਰਜੀਤ ਗੋਸਲ ਇਹਦੀ ਮੇਜ਼ਬਾਨੀ ਕਰਨਗੇ ਤੇ ਨਾਲ ਭਾਈ ਕੁਲਜੀਤ ਹੁਣ ਸਾਹਿਬ ਹੁੰਦੇ ਨੇ, ਤੁਹਾਨੂੰ ਪਤਾ ਹਰ ਔਖੇ ਸੌਖੇ ਵੇਲੇ ਨਾਲ ਉਹ ਰਹਿੰਦੇ ਨੇ। ਇਹ Ottawa ਦੇ ਵਿੱਚ ਜਿਹੜੀ ਵਾਕ ਹੈ, ਇਹ ਉਹਦਾ ਜਨਾਬ ਇਹ ਇੱਥੋਂ ਕੱਢਿਆ ਜਾਏਗਾ। ਇਹ ਦੋ ਵੱਡੇ ਜਿਹੜੇ ਆਪਣਾ ਸੁਨੇਹੇ ਇਹ ਹੋ ਗਏ। ਹੁਣ ਤੀਜੀ ਜਿਹੜੀ ਗੱਲ ਅਸੀਂ ਕੀਤੀ ਕਿ ਅੱਜ ਜਿਹੜਾ ਇਸ ਵਾਸਤੇ ਵੀ ਬੜਾ ਇਤਿਹਾਸਕ, ਬੜਾ ਅਹਮ ਦਿਨ ਹੈ ਕਿ ਨਿਖਿਲ ਗੁਪਤਾ ਦਾ ਜਿਹੜਾ ਟ੍ਰਾਇਲ ਹੈ, ਉਹਦੀ ਅੱਜ ਪ੍ਰੀ ਟ੍ਰਾਇਲ ਕਾਨਫਰੰਸ ਹੋਣੀ ਹੈ। ਜੱਜ ਸਾਹਿਬ ਨੇ ਦੋਵਾਂ ਧਿਰਾਂ ਨੂੰ ਸੁਣਨਾ ਤੇ ਫਿਰ ਕਾਨਫਰੰਸ ਦੀ ਜਿਹੜੀ ਟ੍ਰਾਇਲ ਦੀ ਡੇਟ ਆ, ਉਹ ਮਿੱਥੀ ਜਾਣੀ। ਇਹ ਕੰਮ ਪਹਿਲੇ ਹੋ ਜਾਣਾ ਸੀ, ਲੇਕਿਨ ਪਿਛਲੇ ਮਹੀਨੇ ਤੁਹਾਨੂੰ ਪਤਾ ਹੈ, ਜਿਹੜਾ ਇਹ ਨਿਖਲ ਗੁਪਤਾ, ਉਹਨੇ ਆਪਣਾ ਜਿਹੜਾ ਹਰਬਾ ਲਾਇਆ ਡਿਲੇ ਕਰਾਉਣ ਦਾ, ਤੇ ਉਹਦੇ ਵਿੱਚ ਉਹਨਾਂ ਨੇ ਇਹ ਜਿਹੜਾ ਸੀ, ਉਹਨੇ ਕਿਹਾ ਜੀ ਮੈਂ ਆਪਣਾ ਵਕੀਲ ਬਦਲਣਾ। ਤੁਹਾਨੂੰ ਪਤਾ ਜਿਹੜਾ ਟਿਪੀਕਲ ਜਿਹੜਾ ਤਰੀਕਾ ਹੁੰਦਾ ਡਿਲੇ ਕਰਨ ਦਾ। ਉਹਨਾਂ ਨੇ ਆਪਣਾ ਵਕੀਲ ਬਦਲਿਆ, ਉਹ ਨਵਾਂ ਵਕੀਲ ਆਇਆ ਤੇ ਨਵੇਂ ਵਕੀਲ ਨੇ ਪਹਿਲੀ ਡੇਟ ਲੈ ਲਈ ਸੀ, ਤਰੀਕ ਲੈ ਲਈ ਸੀ ਕਿ ਜਨਾਬ ਮੈਨੂੰ ਤਿਆਰੀ ਕਰਨ ਦਾ ਮੌਕਾ ਦਿਓ। ਜੱਜ ਸਾਹਿਬ ਨੇ ਉਹ ਡੇਟ ਦੇ ਦਿੱਤੀ। ਉਹ ਹੁਣ ਜਿਹੜਾ ਆਪਣਾ ਉਹ ਡੇਟ ਜਿਹੜੀ ਉਹ ਆ ਗਈ ਹੈ, 18 ਤਰੀਕ ਰੱਖੀ ਸੀ ਪ੍ਰੀ ਟ੍ਰਾਇਲ ਕਾਨਫਰੰਸ ਦੀ, ਉਹ ਅੱਜ ਪ੍ਰੀ ਟ੍ਰਾਇਲ ਕਾਨਫਰੰਸ ਹੋਣੀ ਜਿਹਦੇ ਵਿੱਚ ਡੇਟ ਮਿੱਥੀ ਜਾਣੀ ਹੈ। ਤੁਹਾਨੂੰ ਇਸ ਪੂਰੇ ਪਲਾਟ ਦਾ ਪਤਾ ਹੈ ਕਿ ਕਿਸ ਤਰ੍ਹਾਂ ਜਿਹੜਾ ਨਿਖਿਲ ਗੁਪਤਾ ਉਹ ਸਾਰਾ ਕੁਝ ਮੰਨ ਚੁੱਕਿਆ ਤੇ ਜਿੰਨੀ ਆਪਣਾ ਪ੍ਰੋਸੀਕਿਊਸ਼ਨ ਨੇ ਜਿਹੜੀਆਂ ਕੋਰਟ ਫਾਈਲਿੰਗ ਹੋਈ ਹੈ, ਉਹਦੇ ਵਿੱਚ ਨਿਖਿਲ ਗੁਪਤਾ ਦੇ ਪੂਰੇ ਸਬੂਤ ਜਿਹੜੇ ਨੇ ਉਹ ਪਿੱਛੇ ਅਜੀਤ ਡੋਵਲ ਤੱਕ ਜਾਂਦੇ ਨੇ। ਨਿਖਿਲ ਗੁਪਤਾ ਵਾਇਆ ਵਿਕਾਸ ਯਾਦਵ, RAW ਦਾ ਚੀਫ ਪਰਾਗ ਜੈਨ, ਪਰਾਗ ਜੈਨ ਤੋਂ ਅੱਗੇ ਅਜੀਤ ਡੋਵਲ ਤੇ ਉੱਤੋਂ ਆਪਣਾ ਜਿਹੜੀ ਨਰਿੰਦਰ Modi ਪ੍ਰਧਾਨ ਮੰਤਰੀ, ਜਿਹਨੇ ਕਿ ਆਰਡਰ ਜਾਰੀ ਕੀਤਾ। ਤਿੰਨ ਟਾਰਗੇਟ ਮਿੱਥੇ ਗਏ ਸੀ। ਭਾਈ Hardeep Singh Nijjar ਨੂੰ Canada ਸ਼ਹੀਦ ਕਰ ਦਿੱਤਾ ਗਿਆ। Gurpatwant Singh Panun ਹੋਰਾਂ ਦਾ ਪਲਾਟ ਸੀ ਜਿਹੜਾ ਫੜਿਆ ਗਿਆ, ਤੁਹਾਨੂੰ ਪਤਾ ਉਹ ਸਾਰੇ ਪੂਰੇ ਸਿਚੁਏਸ਼ਨ ਦਾ। ਤੇ ਪਰਮਜੀਤ ਪੰਮਾ ਹੋਰਾਂ ਨੂੰ ਆਪਣਾ UK ਚੋਂ ਕਰਨਾ ਸੀ, ਉਹ ਵੀ ਫੜੇ ਗਏ, ਉਹ ਵੀ ਪਲਾਟ ਫੜਿਆ ਗਿਆ। ਇਹ ਜਿਹੜਾ ਸਾਰਾ ਸੀ, ਇਹ ਹੁਣ ਜਿਹੜਾ ਟ੍ਰਾਇਲ ਚੱਲਦਾ ਪਿਆ, ਨਿਖਿਲ ਗੁਪਤਾ ਦਾ ਜਿਹੜਾ ਪਲਾਟ ਸੀ, ਉਹਦੇ ਵਿੱਚੋਂ ਹੀ ਭਾਈ ਸ਼ਹੀਦ Hardeep Singh Nijjar ਦਾ ਵੀ ਜਿਹੜਾ ਸ਼ਹਾਦਤ ਸੀ, ਉਹ ਵੀ ਨਿਖਿਲ ਗੁਪਤਾ ਤੇ ਹਿੰਦੁਸਤਾਨੀ ਸਰਕਾਰ ਨਿਕਲੀ, ਜਿਹੜੀ ਫਾਈਵ ਆਈਜ਼ ਨੇ ਪੂਰੀ ਰਿਪੋਰਟ ਦਿੱਤੀ ਸੀ ਕਿ ਇਹ ਕੰਮ ਜਿਹੜਾ ਇਹ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਕਰਵਾਇਆ। ਉਹਦਾ ਟ੍ਰਾਇਲ ਸ਼ੁਰੂ ਹੋਏਗਾ, ਇਹਦੇ 'ਚ ਸਜ਼ਾ ਜਿਹੜੀ ਹੋਣੀ ਉਹ ਯਕੀਨੀ ਹੈਗੀ ਆ। ਹੁਣ ਅਗਲੀ ਗੱਲ ਆ ਜਾਓ ਜੀ, ਇਹ ਤੁਹਾਡੇ ਅੱਜ ਦੇ ਇਹ ਵੀ ਜਿਹੜਾ ਟ੍ਰਾਇਲ ਹੈ 2 ਵਜੇ, ਪ੍ਰੀ ਟ੍ਰਾਇਲ ਕਾਨਫਰੰਸ ਵੀ 2 ਵਜੇ ਹੋਣੀ ਨਿਊਯਾਰਕ ਟਾਈਮ ਦਾ, ਇਹ ਵੀ ਤੁਸੀਂ ਨੋਟ ਕਰ ਲੈਣਾ। ਉੱਥੇ ਜਿਹੜੇ ਨਿਊਯਾਰਕ ਦੇ ਕੋਲ ਸਿੰਘ ਨੇ ਇਹ ਉੱਥੇ ਜਾਣ, ਬਾਕੀ ਜਿਹੜੇ ਟੋਰਾਂਟੋ ਤੇ ਆਪਣਾ Ottawa ਤੇ Vancouver ਦੇ ਜਿਹੜੇ ਨੇ ਉਹ ਵੱਖੋ ਵੱਖ ਤੁਹਾਨੂੰ ਇਵੈਂਟ ਸਾਰੇ ਮੈਂ ਦੱਸ ਦਿੱਤੇ ਨੇ। ਹੁਣ ਆਓ ਜੀ, Gurpatwant Singh Panun ਹੋਰਾਂ ਨੇ ਇੱਕ ਟਵੀਟ ਲਾਈ ਹੋਈ ਹੈ, ਬੜੀ ਵੱਧ ਟਵੀਟ ਹੈ। ਉਹਨੇ ਕਿਹਾ ਜੀ ਕਿ ਅੱਗੇ ਇਹ ਜਿਹੜਾ ਹੁਣ ਉਹ ਦੇਖਦੇ ਪਏ ਨੇ ਕਿ ਜਿੰਨੇ ਇੰਡੀਅਨ ਓਰੀਜਨ ਦੇ ਜਿਹੜੇ ਇੰਡੋ Canadian Sikh ਨੇ, ਜਿਹੜੇ ਐਮਪੀ ਬਣੇ ਨੇ, ਜਿਨ੍ਹਾਂ ਲੋਕਾਂ ਨੇ ਵੋਟ ਦੇ ਕੇ ਤੇ ਇੱਥੇ Ottawa ਦੀ ਪਾਰਲੀਮੈਂਟ 'ਚ, ਜਿਹੜੀ ਆਪਣੇ Canada ਦੀ ਪਾਰਲੀਮੈਂਟ 'ਚ ਭਿਜਵਾਇਆ ਹੈ, ਉਹ ਸਾਰੇ ਜਿਹੜੇ ਨੇ ਉਹ ਪੂਛਲ ਚੁੱਕ ਕੇ Canada ਦੇ ਵਾਸਤੇ ਕੰਮ ਕਰਨ ਦੀ ਬਜਾਏ ਇੰਡੀਆ ਦੇ ਨਾਲ ਕੰਮ, ਇੰਡੀਆ ਵਾਸਤੇ ਕੰਮ ਕਰਨ ਲੱਗ ਪਏ ਨੇ। ਉਹ ਸਾਰੇ ਜਿਹੜੇ ਨੇ ਘੇਰ ਘੂਰ ਕੇ ਪੂਰੀ Canada ਦੀ ਸਰਕਾਰ ਨੂੰ ਉਹ ਇੰਡੀਆ ਦੇ ਚਰਨਾਂ 'ਚ ਲੈ ਕੇ ਬਹਿ ਗਏ ਨੇ। Canadian ਜਿਹੜੇ ਆਪਣਾ ਜਿਹੜੀ ਉਹਨਾਂ ਦੀ Canada ਦੀ ਜਿਹੜੀ ਆਪਣੀ ਸੋਵਰੈਨਿਟੀ ਹੈ, ਰਾਈਟਸ ਨੇ, ਹਿਊਮਨ ਰਾਈਟਸ ਨੇ ਲੋਕਾਂ ਦੇ, ਕੈਨੇਡੀਅਨਸ ਦੇ, ਉਹ ਕੰਪਰੋਮਾਈਜ਼ ਹੋਣਾ ਸ਼ੁਰੂ ਕਰ ਦੇ। ਉਹ ਸਾਰੇ ਜਿਹੜੇ ਨੇ ਉਹ ਨੱਠ ਕੇ ਚਲੇ ਗਏ, ਸਿੱਧੂ ਵਰਗੇ, ਦੂਸਰਾ ਮਨਜਿੰਦਰ, ਸਾਰੇ ਜਿਹੜੇ ਨੇ ਉਹ ਹਿੰਦੁਸਤਾਨ ਨਾਲ ਚਲੇ ਗਏ।
ਇਹ ਕੇਸ਼ਾਧਾਰੀ ਹਿੰਦੂ ਨੇ ਸਾਰੇ। ਇਹਦੇ ਉੱਤੇ ਗੁਰਪਤਵੰਤ ਸਿੰਘ ਪੰਨੂ ਹੋਰਾਂ ਨੇ ਕਿਹਾ ਕਿ next election will remove every Indo-Canadian MP who is following Modi's violent Hindutva ideology and peddling India's interest. ਲਓ ਜੀ, ਠੀਕ ਹੈ ਜੀ, ਉਹ ਕਹਿੰਦੇ ਜਨਾਬ ਜੀ ਕਿ ਹੁਣ ਅਗਲੀ ਵਾਰੀ ਜਦੋਂ ਵੋਟਾਂ ਦਾ ਪ੍ਰਚਾਰ ਹੋਏਗਾ, ਉਹਦੇ ਵਿੱਚ ਜਿਹੜਾ ਆਪਣਾ ਉਹ ਵੱਖੋ ਵੱਖ ਕੰਮ ਹੋ ਜਾਏਗਾ। ਇਹ ਜਿਹੜੇ ਲੋਕ ਨੇ ਜਿਨ੍ਹਾਂ ਨੇ ਹੁਣ Canada ਦੇ ਉੱਤੇ ਤਰਜੀਹ ਦਿੱਤੀ ਆਪਣੇ ਇੰਡੀਅਨ ਹੋਣ ਨੂੰ ਤੇ ਇੰਡੀਆ ਦੇ ਇੰਟਰਸਟ ਦਾ ਜਿਹੜਾ ਸੀ ਆਪਣਾ ਉਹ ਇੰਟਰਸਟ ਜਿਹੜੇ ਸੀ ਉਹ ਵਾਚ ਕੀਤੇ, ਉਹਨਾਂ ਦੀ ਏਜੰਟੀ ਕੀਤੀ, ਇਹਨਾਂ ਲੋਕਾਂ ਨੂੰ ਹੁਣ ਵੋਟ ਨਾ ਦੇਣ ਦਾ ਜਿਹੜਾ ਆਪਣਾ ਉਹਨਾਂ ਨੇ ਪਲਾਨ ਦੱਸਿਆ। ਉਹਨੇ ਕਿਹਾ ਜੀ ਕਿ ਇਹਨਾਂ ਲੋਕਾਂ ਨੂੰ ਅਗਲੇ ਇਲੈਕਸ਼ਨ ਵਿੱਚ ਕੋਈ ਵੋਟ ਨਹੀਂ ਪਾਏਗਾ। ਜਿੰਨੇ ਸਿੰਘ ਨੇ, ਜਿੰਨੇ Sikh ਨੇ, ਜਿੰਨੇ Punjabi ਨੇ Canada 'ਚ ਬੈਠੇ, ਉਹ ਸਾਰੇ ਜਿਹੜੇ ਇਹਨਾਂ ਲੋਕਾਂ ਨੂੰ ਉਹ ਆਪਣੇ ਹੁਣ ਜਿਹੜੇ ਚੰਗੇ ਜਿਹੜੇ ਲੋਕ ਨੇ, ਜੈਨੂਅਨ ਲੋਕ ਨੇ, ਜਿਹੜੇ Canada ਤੇ Punjab ਤੇ Punjabi ਦੀ ਜਿਹੜੀ ਗੱਲ ਕਰਨਗੇ, ਇਹਨਾਂ ਦੇ ਜਿਹੜੇ ਆਪਣਾ ਇੰਟਰਸਟ ਦੀ ਗੱਲ ਕਰਨਗੇ, ਉਹਨਾਂ ਨੂੰ ਵੋਟ ਦਿੱਤਾ ਜਾਏਗਾ, ਉਹਨਾਂ ਨੂੰ ਪਾਰਲੀਮੈਂਟ 'ਚ ਪਹੁੰਚਾਇਆ ਜਾਏਗਾ। ਇਹ ਆਪਣਾ ਇਹ ਦੇਖੋ ਹੁਣ ਅਗਲੇ ਇਲੈਕਸ਼ਨ ਤੱਕ ਜਿਹੜਾ ਅਸੀਂ ਦੇਖਦੇ ਹਾਂ ਕਿ ਇਹ ਜਿਹੜੀ ਸੂਰਤ ਹਾਲ ਦੱਸੀ ਹੈ ਆਪਣਾ ਪੰਨੂ ਹੋਰਾਂ ਨੇ, ਇਹ ਕਿੱਥੇ ਤੱਕ ਜਾਂਦੀ ਹੈ, ਇਹ ਤੇ ਅਸੀਂ ਨਜ਼ਰ ਰੱਖਾਂਗੇ। ਤੇ ਵਾਕਿਆ ਬਣਦਾ ਵੀ ਇਹੀ ਹੈ ਕਿ ਭਾਈ ਤੁਸੀਂ ਜਿਹੜੇ ਨੇ ਤੁਹਾਨੂੰ ਮੁੰਤਖਬ ਕੀਤਾ, ਤੁਹਾਨੂੰ ਪਾਰਲੀਮੈਂਟ 'ਚ ਪਹੁੰਚਾਇਆ ਜਿਹੜਾ ਆਪਣਾ Canada ਨੇ, Canadian ਸਿਟੀਜ਼ਨ ਨੇ, ਤੇ ਤੁਸੀਂ ਜਨਾਬ Canada ਦੀ ਪੂਰੀ ਹਕੂਮਤ ਲੈ ਕੇ ਜਾ ਕੇ ਤੇ Modi ਦੇ ਚਰਨਾਂ 'ਚ ਰੱਖ ਦਿੱਤੀ ਹੈ। ਇਹ ਧੱਕਾ, ਇਹ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਇਹ ਇੱਕ ਇਹ ਗੱਲ ਹੋ ਗਈ। ਬਾਕੀ ਅੱਜ 23 ਨਵੰਬਰ ਦੇ ਰੈਫਰੈਂਡਮ ਤੋਂ ਪਹਿਲੇ ਜਿਹੜਾ ਜ਼ੋਰ ਲੱਗਣਾ, ਉਹ ਅੱਜ ਇਹ ਆਪਣਾ Khalistan ਦੀ ਜਿਹੜੀ ਵਾਕ ਹੈ Ottawa ਦੇ ਵਿੱਚ ਇੰਡੀਅਨ ਹਾਈ ਕਮਿਸ਼ਨ ਦੇ ਬਾਹਰ 12 ਤੋਂ ਲੈ ਕੇ 2:30 ਵਜੇ ਤੱਕ ਪਾਰਲੀਮੈਂਟ ਹਿੱਲ ਤੱਕ ਜਾਣੀ ਹੈ, ਸਾਰੇ ਸਿੰਘਾਂ ਨੇ ਜਾਣਾ। ਅਸੀਂ ਤੁਹਾਡੇ ਵਾਸਤੇ ਇਹ ਵੀ ਰਾਤ ਨੂੰ ਇਹ ਵੀ ਜਿਹੜਾ ਤੁਹਾਡੇ ਵਾਸਤੇ ਆਪਣਾ ਲਾਈਵ ਲੈ ਕੇ ਆਵਾਂਗੇ ਤੇ ਉਦੋਂ ਤੱਕ ਸਾਨੂੰ ਦਿਓ ਇਜਾਜ਼ਤ। ਧੰਨਵਾਦ ਤੇ ਚੜ੍ਹਦੀ ਕਲਾ।